Akkanwali ਤੇ ਜਿਹੜਾ ਇੱਥੇ ਛੱਪੜ ਸੀਗਾ, ਛੱਪੜ ਦੇ ਵਿੱਚ ਪਹਿਲਾਂ ਸੀਵਰੇਜ ਦਾ ਪਾਣੀ ਗੰਦਾ ਜਿਹੜਾ ਪੈਂਦਾ ਸੀ, ਉਹਨੂੰ ਅਲੱਗ ਕੀਤਾ ਗਿਆ। ਤੇ ਸਾਰਿਆਂ ਨਾਲੋਂ ਪਹਿਲਾਂ ਤਾਂ ਆਪਾਂ ਧੰਨਵਾਦ ਕਰਦੇ ਹਾਂ ਆਪ ਵਾਲਿਆਂ ਦਾ, ਸਰਕਾਰ ਦਾ, ਤੇ ਆਪਣੇ ਬੁੱਧ ਰਾਮ ਜੀ MLA, chairman Charanjit Singh Akkanwali, ਤੇ ਇਹਨਾਂ ਨੇ ਸਾਰਿਆਂ ਦੇ ਸਦਕਾ, ਸਾਰਿਆਂ ਦੀ ਹੈਲਪ ਦੇ ਨਾਲ ਇੱਥੇ ਜਿਹੜਾ ਆਪਣਾ ਕੰਮ ਹੋ ਰਿਹਾ। ਸਰਪੰਚ ਆਪਣਾ ਜਸਵੰਤ ਸਿੰਘ ਚੁਰਚਰੀ ਤੇ ਜਿੰਨੇ ਵੀ ਮੈਂਬਰ ਨੇ, ਪਾਰਟੀ ਦੇ ਨੁਮਾਇੰਦੇ ਨੇ, ਸਾਰਿਆਂ ਦਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਰਲ ਮਿਲ ਕੇ ਆਪਣਾ ਨਾਲ ਕੰਮ ਚਲਾ ਰਹੇ ਨੇ। ਤੇ ਸਾਰਿਆਂ ਦਾ, ਸਾਰੇ ਪਿੰਡ ਦਾ ਹੀ ਫਰਜ਼ ਬਣਦਾ ਇਹਦੇ ਵਿੱਚ। ਜਿਹੜਾ ਆਪਣੇ ਪਿੰਡ Akkanwali ਦੇ ਵਿੱਚ ਛੱਪੜ ਦੇ ਵਿੱਚ ਗੰਦਾ ਪਾਣੀ ਪੈਂਦਾ ਸੀ ਤੇ ਉਸ ਨੂੰ ਅਲੱਗ ਕਰਨ ਦੇ ਲਈ ਕੱਲ੍ਹ ਜਿਹੜੀ ਸਾਰੀ ਪਟਾਈ ਕੀਤੀ ਗਈ ਸੀ, ਤਾਂ ਅੱਜ ਹੁਣ ਉੱਥੇ ਪਟਾਈ ਦੇ ਵਿੱਚ ਨਾਲ ਦੀ ਨਾਲ ਪਾਈਪਾਂ ਪੈ ਰਹੀਆਂ ਨੇ। ਤੁਹਾਡੇ ਸਾਹਮਣੇ ਆ, ਜਿਵੇਂ ਬਾਈ ਹੋਰੀ ਇੱਧਰੋਂ ਪਾਈਪਾਂ ਚੱਕ ਕੇ ਟਰੈਕਟਰ 'ਤੇ ਤੇ ਉੱਥੇ ਨੇੜੇ ਲਿਜਾ ਰਹੇ ਨੇ। ਤੇ ਅੱਛਾ, ਵਜਨ ਕਰਕੇ ਚੱਕਿਆ ਜਾਂਦਾ ਟਰੈਕਟਰ ਮੂਹਰੋਂ, ਹਨਾ? ਤੇ ਹਾਂਜੀ, ਜਿਵੇਂ ਤੁਹਾਡੇ ਸਾਹਮਣੇ ਆ, ਇੱਧਰੋਂ ਪਾਈਪਾਂ ਲਿਜਾ ਕੇ ਉੱਥੇ ਨੇੜੇ ਲੈ ਕੇ ਜਾ ਰਹੇ ਨੇ। ਤੇ ਅੱਜ ਤੁਹਾਨੂੰ ਦਿਖਾਉਣੇ ਆ ਜਿੰਨਾ ਵੀ ਸਾਰਾ ਸੀਵਰੇਜ ਪੈ ਰਿਹਾ। ਤੇ ਇੱਧਰ ਆਪਣਾ ਜਿਹੜਾ ਇਹ ਕੱਸੀ ਦੇ ਪਾਣੀ ਆਉਣਾ ਸਪੈਸ਼ਲ, ਉਹਦੇ ਲਈ ਇੱਥੋਂ ਸਾਰਾ ਜਿਹੜਾ ਖਾਲ ਪੱਟਿਆ ਗਿਆ। ਹਾਂਜੀ, ਉਹ ਜਿਹੜਾ ਆਪਣਾ ਪਾਈਪ ਆ, ਉਹ ਆ ਪੁਲੀ ਆ ਜਿਹੜੀ ਬਣੀ ਹੋਈ ਆਪਣੇ ਪਹਿਲਾਂ ਸਪੈਸ਼ਲ ਟੋਭੇ ਦੇ ਵਿੱਚ ਜਾ ਰਹੀ ਆ। ਇੱਥੋਂ ਦੀ ਲਿਆ ਕੇ ਪਾਈਪ ਉਹ ਡੇਗੇ ਜਾਣਗੇ, ਇੱਥੋਂ ਦੀ ਜਿਹੜਾ ਪਾਈਪ ਪਾਇਆ ਜਾਣਾ। ਪਹਿਲਾਂ ਇੱਥੇ ਜਿਹੜਾ ਉਹ ਪੁਲੀ ਦੇ ਵਿੱਚ ਪਾਈਪ ਪਾਇਆ ਹੋਇਆ ਸੀਗਾ, ਇੱਥੋਂ ਦੀ ਨਾਲ ਜਦੋਂ ਪਾਣੀ ਛੱਡਦੇ ਸੀਗੇ ਉੱਧਰੋਂ, ਇੱਥੇ ਜਿਹੜਾ ਗੰਦਾ ਸੀਵਰੇਜ ਸੀ, ਉਹਦੇ ਵਿੱਚ ਦੀ ਆਪਾਂ ਨੂੰ ਪਾਈਪ ਦੇ ਵਿੱਚ ਦੀ ਪਾਣੀ ਲੈ ਕੇ ਆਉਣਾ ਸੀਗਾ। ਚਲੋ, ਦਿਨੋਂ ਦਿਨ ਤਰੱਕੀਆਂ ਹੁੰਦੀਆਂ ਜਾਂਦੀਆਂ, ਦਿਨੋਂ ਦਿਨ ਸਿਸਟਮ ਬਣਦਾ। ਪਹਿਲਾਂ ਵੀ ਜਿੰਨਾ ਕੀਤਾ ਹੋਇਆ ਸੀ, ਵਧੀਆ ਕੀਤਾ ਹੋਇਆ ਸੀ। ਖੈਰ, ਜਿਵੇਂ ਜਿਵੇਂ ਕਹਿੰਦੇ ਕੰਮ ਕਰਦੇ ਹਾਂ ਆਪਾਂ, ਉਵੇਂ ਉਵੇਂ ਪਤਾ ਲੱਗਦਾ ਰਹਿੰਦਾ ਵੀ ਕੀ ਸਿਸਟਮ ਆ। ਇਹਦੇ ਵਿੱਚ ਬੜੀ ਪ੍ਰੋਬਲਮ ਆ ਰਹੀ ਸੀ ਵੀ ਪਾਣੀ ਕਿਉਂ ਛੇਤੀ ਖਰਾਬ ਹੁੰਦਾ। ਉਹ ਪਾਣੀ ਖਰਾਬ ਹੋਣ ਦਾ ਕਾਰਨ ਇਹੀ ਸੀਗਾ ਵੀ ਉਹਦੇ ਵਿੱਚ ਗੰਦਾ ਪਾਣੀ ਜਾਂਦਾ ਸੀ ਅਤੇ ਇਹ ਟੋਭੇ ਦੇ ਵਿੱਚ ਜਿਹੜੀਆਂ ਆਪਣੀਆਂ ਛੱਪੜ ਦੇ ਵਿੱਚ ਮੱਛੀਆਂ ਸੀਗੀਆਂ ਅਤੇ ਉਹ ਵੀ ਬੜਾ ਨੁਕਸਾਨ ਹੁੰਦਾ ਸੀ ਠੇਕੇਦਾਰਾਂ ਦਾ, ਇਹਦਾ ਠੇਕਾ ਲੱਗਦਾ ਗਾ। ਅਤੇ ਉਹਦੇ ਵਿੱਚ ਵੀ ਹੁਣ ਠੇਕੇਦਾਰਾਂ ਨੂੰ ਵੀ ਆਸਾਨ ਹੋ ਜੂਗਾ, ਕਿਉਂਕਿ ਉਹਨਾਂ ਕੋਲੇ ਵੀ ਇੱਕ ਸਵਾਲ ਸੀਗਾ ਵੀ ਇਹਦੇ ਵਿੱਚ ਜਿਹੜਾ ਗੰਦਾ ਪਾਣੀ ਪੈਂਦਾ ਸੀਵਰੇਜ ਦਾ, ਉਸ ਕਰਕੇ ਮੱਛੀਆਂ ਮਰਦੀਆਂ ਨੇ। ਅਤੇ ਇਹ ਵੀ ਗੱਲ ਜਿੱਦਾਂ ਹੋ ਸਕਦੀ ਹੈ ਸੱਚ ਆ। ਅਤੇ ਆਹ ਦੇਖੋ, ਤੁਹਾਨੂੰ ਦਿਖਾਉਣਾ ਜਿੰਨਾ ਵੀ ਸਾਰਾ ਸੀਵਰੇਜ ਪੈ ਰਿਹਾ ਅਤੇ ਸਾਰੇ ਵੀਰ ਲੱਗ ਰਹੇ ਨੇ। ਅਤੇ ਇੱਧਰੋਂ ਆਪਣੇ ਸਰਪੰਚ ਸਾਹਿਬ ਜੀ ਵੀ ਉਰੀ ਨੇ ਅਤੇ ਜਸਵੰਤ ਸਿੰਘ ਚੁਰਚਰੀ। ਤੇ ਇੱਧਰੋਂ ਬਾਈ ਹੋਰੀ ਪਾਈਪ ਜਿਹੜਾ ਲੈ ਕੇ ਆਏ ਸੀ, ਉਰੇ ਨੇੜੇ ਲੈ ਕੇ ਆਉਂਦੇ ਨੇ, ਮਸ਼ੀਨ ਦੇ ਨਾਲ ਜਿਹੜਾ ਵਿੱਚ ਉਤਾਰਿਆ ਜਾਂਦਾ। ਜਸਵਿੰਦਰ, ਗਗਨ ਤੇ ਇੱਧਰੋਂ ਵੀਰ ਪਾਈਪ ਲਾਈਨ ਵਾਲੇ ਤੇ ਲਾਲੀ ਆਪਣਾ, ਇਹ ਵੀ ਨਾਲ ਸਹਿਯੋਗ ਦੇ ਰਿਹਾ ਨਾਲ। ਤੇ ਇੱਧਰੋਂ ਹਾਰਨ ਮਾਰ ਰਿਹਾ, ਕੁਛ ਕਹਿ ਰਿਹਾ ਮੈਨੂੰ ਲੱਗਦਾ ਬਾਈ ਵੀ ਪਾਈਪ ਦੂਸਰੀ ਸਾਈਡ ਨਾ ਲੈ ਕੇ ਆਉਣਾ ਹੋਵੇ। ਤੁਹਾਡੇ ਸਾਹਮਣੇ ਆ, ਜਿਵੇਂ ਇੱਥੋਂ ਜਿਹੜਾ ਉਹ ਕੱਲ੍ਹ ਪਟਾਈ ਕੀਤੀ ਸੀ, ਅੱਜ ਜਿਹੜੀ ਖਾਲੀ ਪਾਈ ਹੋਈ ਸੀ, ਪੱਟੀ ਹੋਈ ਸੀ ਖਾਲੀ, ਉਹਦੇ ਵਿੱਚ ਅੱਜ ਪਾਈਪਾਂ ਰੱਖੀਆਂ ਜਾ ਰਹੀਆਂ ਨੇ। ਤੁਹਾਡੇ ਸਾਹਮਣੇ ਆ ਜਿਵੇਂ ਵੀ ਸਾਰਾ ਕੁਝ ਹੈ। ਤੇ ਇੱਥੋਂ ਜਿਹੜਾ ਪਾਈਪ ਲਾਈਨ ਪੈ ਕੇ ਆ ਰਿਹਾ, ਇੱਥੋਂ ਆਪਣੇ ਬਾਈ ਹੋਰਾਂ ਨੇ ਮਸ਼ੀਨ ਲਾ ਛੱਡੀ ਆ ਤੇ ਸਾਰਾ ਤੁਹਾਨੂੰ ਦਿਖਾਉਣੇ ਆ। ਜੇਕਰ ਕਿਸੇ ਨੂੰ ਮਸ਼ੀਨ ਵਾਲੇ ਦੀ ਲੋੜ ਹੋਵੇ, ਤੁਸੀਂ ਇਸ ਵੀਰ ਨਾਲ ਕੰਟੈਕਟ ਕਰ ਸਕਦੇ ਹੋ। ਤੇ ਆਜੋ ਤੁਹਾਨੂੰ ਆਪਾਂ ਸਾਰਾ ਜਿੰਨਾ ਵੀ ਜਿੱਥੋਂ ਸਟਾਰਟਿੰਗ ਹੁੰਦਾ ਪਾਈਪ ਜੋੜਨਾ ਗਾ, ਉੱਥੋਂ ਤੱਕ ਆਪਾਂ ਕਵਰ ਕਰਕੇ ਦਿਖਾਉਂਦੇ ਆ। ਤੇ ਕੋਸ਼ਿਸ਼ ਆ ਵੀ ਜਿੰਨਾ ਵੀ ਕੰਮ ਹੋਵੇ ਵਧੀਆ ਸਾਫ਼ ਸੁਥਰਾ ਹੋਵੇ ਤੇ ਸਾਰਿਆਂ ਨੇ ਵਧੀਆ ਢੰਗ ਦੇ ਨਾਲ ਜਿਹੜਾ ਕੰਮ ਕਰਾ ਰਹੇ ਨੇ ਤੇ ਵਧੀਆ ਚੰਗੀ ਗੱਲ ਆ, ਇੱਦਾਂ ਦੇ ਕੰਮ ਹੁੰਦੇ ਰਹਿਣ, ਕਿਉਂਕਿ ਜੇ ਕੰਮ ਵਧੀਆ ਹੋਣਗੇ ਤਾਂ ਹੀ ਪਿੰਡ ਦੀ ਤਰੱਕੀ ਹੋ ਸਕਦੀ ਆ, ਸਾਰਿਆਂ ਨੂੰ ਪਤਾ ਹੀ ਹੈ ਇਸ ਗੱਲ ਦੇ ਵਿੱਚ। ਤੇ ਇੱਥੋਂ ਜਿਹੜਾ ਇਹ ਗੰਦਾ ਪਾਣੀ ਵਾਲਾ ਸੀਵਰੇਜ ਆ, ਇਹਦੇ ਥੱਲੋਂ ਦੀ ਕ੍ਰੋਸ ਕਰਕੇ ਇਹ ਪਾਈਪ ਲੈ ਕੇ ਆਉਣਾ ਪੈਣਾ ਗਾ। ਇੱਕ ਇੱਧਰਲੀ ਸਾਈਡ ਡੱਗ ਬਣੇਗਾ, ਕਿਉਂਕਿ ਪਾਈਪ ਦੇ ਥੱਲੋਂ ਦੀ ਕ੍ਰੋਸ ਕਰਨਾ ਪਊ, ਵੱਡੇ ਪਾਈਪ ਦੇ ਥੱਲੋਂ ਦੀ, ਤੇ ਇੱਕ ਇੱਧਰਲੀ ਸਾਈਡ ਬਣੂਗਾ। ਇੱਥੇ ਡੱਗ ਬਣਾ ਕੇ ਉੱਧਰੋਂ ਜਿਹੜਾ ਕੱਸੀ ਦਾ ਪਾਣੀ ਆ, ਉਹ ਇੱਥੇ ਲਿਆ ਕੇ ਇਹਦੇ ਵਿੱਚ ਡੱਗ 'ਚ ਡਿੱਗੂਗਾ, ਫਿਰ ਇਹ ਥੱਲੋਂ ਦੀ ਵਾਪਸੀ ਹੋ ਕੇ ਉੱਧਰਲੇ ਪਾਸੇ ਪਾਇਆ ਡੱਗ ਬਣ ਕੇ ਇੱਥੋਂ ਇਸ ਪਾਈਪ ਦੇ ਰਾਹੀਂ ਹੁੰਦਾ ਹੋਇਆ ਪਾਣੀ, ਜਿਹੜਾ ਇਹ ਆਪਣਾ ਪਾਣੀ ਆ, ਛੱਪੜ ਦੇ ਵਿੱਚ ਜਾਣਾ ਸਾਰਾ। ਤੇ ਜਿੰਨਾ ਵੀ ਕੰਮ ਹੋ ਰਿਹਾ, ਇਸ ਬਾਰੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਕੰਮ ਕਿੱਦਾਂ ਦਾ ਹੋ ਰਿਹਾ। ਤੇ ਸਾਰਿਆਂ ਨੂੰ, ਸਾਰੇ ਨਗਰ ਨੂੰ ਇਹੀ ਬੇਨਤੀ ਆ ਵੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। Thank you. ਹਾਂਜੀ, ਆਪਣਾ ਜਿਹੜਾ ਮਸ਼ੀਨ ਲੱਗ ਰਹੀ ਆ, ਮਸ਼ੀਨ ਦੀ ਹੈਲਪ ਦੇ ਨਾਲ ਉਹਨਾਂ ਨੂੰ ਚੱਕ ਕੇ ਪਾਈਪ ਨੂੰ ਉਹਦੇ ਵਿੱਚ ਉਤਾਰਿਆ ਜਾਂਦਾ। ਤੁਹਾਡੇ ਸਾਹਮਣੇ ਆ ਜਿਵੇਂ ਬਾਈ ਹੋਰੀ ਇੱਧਰੋਂ ਪਾਈਪ ਪਾਉਣ ਲੱਗ ਰਹੇ ਨੇ। ਤੇ ਹਾਂਜੀ, ਸਾਰੇ ਪਿੰਡ ਨੂੰ ਫਿਰ ਮੈਂ ਦੁਬਾਰਾ ਇਹੀ ਬੇਨਤੀ ਕਰਦਾ ਵੀ ਸਾਰੇ ਨਾਲ ਦੀ ਨਾਲ ਵਧੀਆ ਹੈਲਪ ਕਰੋ, ਕਿਉਂਕਿ ਜਿਹੜਾ ਆਪਾਂ ਕਾਮਯਾਬ ਆ, ਜਿਹੜਾ ਆਪਣਾ ਜਿੰਨਾ ਵੀ ਸਰਕਲ ਆ, ਕੰਮ ਆ, ਵਧੀਆ ਕਾਮਯਾਬ ਹੋਵੇ। ਤੇ ਆਹ ਦੇਖੋ, ਤੁਹਾਡੇ ਸਾਹਮਣੇ ਆ ਪਾਈਪ ਜਿਵੇਂ ਵਧੀਆ ਤਰੀਕੇ ਦੇ ਨਾਲ ਮਸ਼ੀਨ ਦੇ ਨਾਲ ਪਾਏ ਜਾ ਰਹੇ ਨੇ। ਤੇ ਇਹਨਾਂ ਬਾਰੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ, ਜਿੰਨੇ ਵੀ ਕੰਮ ਹੋ ਰਹੇ ਨੇ, ਤੇ ਕੰਮਾਂ ਬਾਰੇ ਜ਼ਰੂਰ ਦੱਸਿਓ ਵੀ ਕੰਮ ਇਹ ਤੁਹਾਨੂੰ ਕਿਵੇਂ ਸਹੀ ਲੱਗੇ ਜਾਂ ਨਹੀਂ ਲੱਗੇ, ਕਮੈਂਟ ਜ਼ਰੂਰ ਕਰਿਓ। Thank you.